ਅੱਜ ਧੁੱਪ ਵਧੀਆ ਲੱਗੀ।
ਮੈਂ ਵੀ ਤਿਆਰ ਆ ਵਿਆਹ ਤੇ ਜਾਣ ਨੂੰ ਫਿਰ।
ਕਿੱਥੇ ਚੱਲੇ ਆ?
ਵਿਆਹ ਤੇ।
ਹਾਏ ਆ ਬੜਿਆ, ਕੱਢ ਦੇ ਜੋ ਕੁਛ ਹੈਗਾ।
ਹੇ।
ਹੈਂ? ਦੰਦੀਆਂ ਨਹੀਂ ਕੱਢਣੀਆਂ, ਸੋਨਾ ਕੱਢੋ ਸੋਨਾ।
ਸੋਨਾ ਸਾਡੇ ਕੋਲ ਸੋਨਾ ਹੈ ਨਹੀਂਗਾ।
ਹੈਂ? ਨਹੀਂ ਦੇਖਿਆ ਸੋਨਾ ਕੱਢ ਬੰਦੇ ਕੋਲ। ਹਾਂ।
ਆ ਲਓ, ਆ ਲਓ, ਆ ਲਓ, ਆ ਲਓ, ਸੋਨਾ ਲੈ ਲਓ। ਘੜੀ ਵੀ ਲਓ।
ਓਏ ਇੱਕ ਮਿੰਟ, ਮਾਪੀ ਦੇਖੂੰਗਾ। ਹੂੰ।
ਆ ਘੜੀ ਵੀ ਲੈ ਲਓ, ਕਿੱਥੋਂ ਖੋਲਦੀ ਆ?
ਓਏ ਇੱਕ ਮਿੰਟ ਠਹਿਰ ਜਾ ਬੜਿਆ। ਤੇ ਤੋ ਕੀ ਆ?
ਮੈਂ ਤਾਂ ਕੁਛ ਨਹੀਂ, ਮੈਂ ਤਾਂ ਕੁਛ ਨਹੀਂ, ਮੈਂ ਤਾਂ ਕੁਛ ਨਹੀਂ, ਕੁਛ ਨਹੀਂ ਹੈਗਾ।
ਹੈ ਇਹ ਕੌਣ ਆ ਬੜਿਆ?
ਇਹ ਮੇਰਾ ਮੁੰਡਾ ਜੀ।
ਅੱਛਾ, ਇਹ ਤੇਰਾ ਮੁੰਡਾ। ਹੂੰ, ਆ ਆ ਲੈ ਫੜ ਇਹ। ਹੂੰ, ਆ ਸੋਨਾ ਤੇਰਾ ਵਾਪਸ ਦੇ।
ਮੈਨੂੰ ਵਾਪਸ ਦੇ ਦਿੱਤਾ ਜੀ। ਬਚ ਗਏ, ਬਚ ਗਏ, ਬਚ।
ਹੱਲੇ ਬਚੇ ਨਹੀਂ।
ਹਾਂ।
ਕੋਟ ਪੈਂਟ ਲਾ।
ਕੋਟ ਪੈਂਟ ਤੁਸੀਂ ਕੀ ਕਰਨਾ?
ਓਏ ਸਾਨੂੰ ਪਸੰਦ ਆ ਗਿਆ।
ਪਸੰਦ ਆ ਗਿਆ? ਲਾ ਦੇ ਕੋਟ ਪੈਂਟ।
ਮੈਂ ਨੀ ਜਾਣਾ।
ਉਹਨਾਂ ਨੇ ਪਿੱਛੇ ਗੋਲੀ ਮਾਰਨੀ ਤੇਰੇ।
ਇਹ ਫੜ ਤੇ ਆ ਜਾ, ਪਿੱਛੇ ਮੁੜ ਕੇ ਨਹੀਂ ਦੇਖਣਾ ਦੋਨਾਂ ਨੇ। ਚੱਲ ਚੱਲੀਏ, ਚੱਲਿਆ।
ਚੱਲ ਕੋਈ ਨਹੀਂ, ਬਚ ਗਈ ਆਪਾਂ।
ਹਾਏ ਮੇਰਾ ਪੈਂਟ ਕੋਟ।
ਉਹ ਫਿਰ ਕੀ ਹੋਇਆ, ਪੈਂਟ ਕੋਟ ਹੀ ਆ ਆ ਸੋਨਾ ਤੇ ਮਿਲ ਗਿਆ ਨਾ ਆਪਾਂ ਨੂੰ। ਹੈ?
ਇਹ ਕੋਟ ਪਤਾ ਮੈਂ ਕਿੱਥੋਂ ਸਵਾਇਆ ਸੀ?
ਕਿੱਥੋਂ?
ਇਹ ਪੈਂਟ ਕੋਟ ਮੈਂ ਸਰਦਾਰ ਐਂਡ ਖਾਨ ਡਿਜ਼ਾਈਨਰ ਵਾਲੇ ਆ ਨਾ, ਉਹਨਾਂ ਕੋਲ ਸਪੈਸ਼ਲ ਸਵਾਇਆ ਸੀ।
ਆ ਤਰਨ ਤਰਨ। ਚੱਲ ਕੋਈ ਗੱਲ ਨਹੀਂ, ਇੱਕ ਹੋਰ ਸਵਾਲੀ। ਹਾਂਜੀ, ਫਿਰ ਦੇਰੀ ਕਿਸ ਗੱਲ ਦੀ ਹੈ ਜੀ? ਅੱਜ ਹੀ ਆਓ ਤੁਸੀਂ ਵੀ ਸਰਦਾਰ ਐਂਡ ਖਾਨ ਡਿਜ਼ਾਈਨਰ ਵਾਲਿਆਂ ਕੋਲ। ਠੀਕ ਹੈ ਜੀ, ਇੱਥੇ ਆ ਕੇ ਤੁਸੀਂ ਕੋਟ ਪੈਂਟ ਦਾ ਕੱਪੜਾ ਆਪ ਖੁਦ ਆਪਣੀ ਪਸੰਦ ਦਾ ਖਰੀਦ ਕੇ ਸਟਿਚਿੰਗ ਕਰਵਾ ਸਕਦੇ ਹੋ। ਸ਼ਰਟਾਂ ਦਾ ਕੱਪੜਾ ਵੀ ਬੇਸ਼ੁਮਾਰ ਵੈਰਾਈਟੀ ਹੈ, ਉਹ ਵੀ ਵਧੀਆ ਕੱਪੜਾ, ਔਰ ਕੁੜਤੇ ਪਜਾਮੇ ਦਾ ਕੱਪੜਾ ਵੀ ਇਹਨਾਂ ਕੋਲ ਬਹੁਤ ਵਧੀਆ, ਸ਼ੇਰਵਾਨੀ ਦਾ ਕੱਪੜਾ ਵੀ ਬਹੁਤ ਵਧੀਆ, ਔਰ ਇੱਥੋਂ ਹੀ ਤੁਸੀਂ ਸਟਿਚਿੰਗ ਕਰਵਾ ਕੇ ਆਪਣੇ ਨਾਪ ਦਾ ਬਣਵਾ ਸਕਦੇ ਹੋ। ਲੇਡੀਜ਼ ਕੋਟ ਪੈਂਟ ਵੀ ਤਿਆਰ ਕੀਤੇ ਜਾਂਦੇ ਆ। ਠੀਕ ਹੈ ਜੀ, ਆਉਣਾ ਕਿੱਥੇ ਆ ਜੀ ਤੁਸੀਂ? ਬੋੜੀ ਚੌਕ ਆ ਕੇ ਜੰਡਿਆਲਾ ਰੋਡ ਤੇ ਬਿਲਕੁਲ ਸਾਹਮਣੇ H D F C bank ਹੈ। H D F C bank ਦੇ ਬਿਲਕੁਲ ਸਾਹਮਣੇ ਜਿਹੜਾ ਕਰਮ ਸਿੰਘ ਹਾਲ ਹੈ, ਕਰਮ ਸਿੰਘ ਹਾਲ ਦੇ ਨਾਲ ਹੀ ਮਾਰਕੀਟ ਹੈ, ਉਹਦੇ ਅੰਦਰ ਇਹ ਸ਼ੋਰੂਮ ਹੈ। ਠੀਕ ਹੈ ਜੀ, ਸਰਦਾਰ ਐਂਡ ਖਾਨ ਡਿਜ਼ਾਈਨਰ ਵਾਲੇ। ਵਧੇਰੇ ਜਾਣਕਾਰੀ ਲਈ ਥੱਲੇ ਐਡਰੈਸ ਦਿੱਤਾ ਹੋਇਆ ਵਾ, ਕੰਟੈਕਟ ਨੰਬਰ ਦਿੱਤੇ ਹੋਏ ਆ, ਤੇ ਅੱਜ ਹੀ ਵਿਜ਼ਿਟ ਕਰੋ। ਆਜੋ ਫਿਰ।